ਲਾ ਫ੍ਰੀ ਸੀ ਕ੍ਰਿਸੀ ਬਰ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਟੈਂਡਰ ਚੀਕੇ ਤਲਾ ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਜੜੀਆਂ ਸਾਂਝੀਆਂ ਕਰ ਦਿੱਤੀਆਂ ਜਾਂ ਸੋ ਇਹ ਵੀ ਘਰ ਇੱਕ ਹੈ ਬਹੁਤ ਗਰੀਬ ਲੋਰਦ ਪਰਿਵਾਰ ਦਾ ਸੋ ਜੋ ਹਰ ਦੀ ਲਪੇਟ ਦੇ ਵਿੱਚ ਆ ਕੇ ਜਿਹੜਾ ਨੁਕਸਾਨਦਈ ਹੋ ਗਿਆ ਪਰਿਵਾਰਕ ਮੈਂਬਰ ਆਪਣੀ ਫੈਮਿਲੀ ਦੇ ਨਾਲ ਇਸ ਘਰ ਦੇ ਵਿੱਚ ਨਗੀਰ ਚ ਹਨ ਸੋ ਇਹਨਾਂ ਹੈ ਕਿ ਕੋਈ ਜਾਨੀਵਾਲੀ ਨੁਕਸਾਨ ਤਾਂ ਨਹੀਂ ਹੋਇਆ ਪਰ ਫਿਰ ਵੀ ਜਿਹੜੀਆਂ ਘਰ ਦੀਆਂ ਸੱਤਾਂ ਜਿਹੜੀਆਂ ਲੈਂਟਰ ਬਾਲਲੇ ਜਿਹੜੇ ਇੱਥਾਂ ਜਿਹੜੀਆਂ ਕੁਝ ਡਿੱਗ ਪਈਆਂ ਨੇ ਸੋ ਸਾਡੇ ਨਾਲ ਪਰ ਕੱਲੋ ਮੇਰੇ 4 ਵਜੇ ਪਾਣੀ ਆਇਆ ਹੈ ਤੇ 7 ਦੇਗੀ ਜਿਹਦੇ ਨਿਆਣੇ ਸਤੇ ਹੀ ਬਾਹਰ ਜੇ ਜਿਆਦਾ ਸਮਾਨ ਨਹੀਂ ਨਿਕਲੇ ਆ ਦਵਾਦਾ ਆਪਾਂ ਬੱਚੇ ਕੱਢਣ ਦੀ ਕੀਤੀ ਸਾਰੇ ਕੱਪੜਾ ਲਿਉਣਾ ਸਾਰਾ ਭੇਜ ਗਿਆ ਪਾਤੀ ਲੱਕੜੀ ਸਾਰੀ ਭੇਜ ਪੂਜੀ ਗਈ ਤੇ ਆਪਾਂ ਘਰ ਦੇ ਕੇ ਕਰ ਸਕਦੇ ਸਮਾਨ ਨਹੀਂ ਇਹ ਸਾਰਾ ਜਿਹੜਾ ਸਮਾਨ ਹੈ ਇੱਕੋ ਅੰਦਰ ਦੇ ਵਿੱਚ ਜਿਹੜਾ ਮਤਲਬ ਦਾਣਾ ਪੱਕਾ ਜਿਹਾ ਇੱਕੋ ਅੰਦਰ ਚਾ ਰੱਖਿਆ ਹਾਂਜੀ ਇੱਕੋ ਬਹੁਤ ਬਹੁਤ ਇਦਾਂ ਹੀ 7-8 ਪਾਣੀ ਆਇਆ ਸਬਜ਼ੀਆਂ ਤੇ ਕੇਦੇ ਬਾਰੇ ਇਦਾਂ ਖਿੱਤੇ ਹੈ ਇਦਾਂ ਵੀ ਬੈਠਦਾ ਭੁੱਖੇ ਨਾ ਆ ਕੇ ਤੇ ਕੰਮ ਤੰਦਾਵਨੇ ਝਾੜੂ ਪੋਚੇ ਲਾ ਲਾ ਕੇ ਲੋਕਾਂ ਦਾ ਘਰ ਆ ਤੋ ਤੇ ਇਦਾਂ ਖਵਾ ਦੇ ਦੇ ਬੱਚਿਆਂ ਨੂੰ ਤੇ ਇਦਾਂ ਦਵਾਦਾ ਤੇ ਬਾਕੀ ਸਾਰੇ ਇਦਾਂ ਵੀ ਪੇਟੀ ਬਣੇ ਨਿਕਲੀ ਨਾ ਪਰੋਲਾ ਨਿਕਲਿਆ ਇਦਾਂ ਸਾਰਾ ਜੁੜਾ ਕਪੜਾ ਕੋਈ ਸਾਰਾ ਪੇਜ ਪੂਜੇ ਕਿੰਨੀ ਪਰੋਲੇ ਵਿੱਚ ਕਣ ਗਈ ਆਹ ਜੀ ਕਿੰਨੀ ਕਣ ਗਈ ਸਾਰਾ 3 ਕਮੰਡਾ ਦਾ ਹਾਂ ਜੀ ਸਾਰੀ ਖਰਾਬ ਹੋ ਗਈ ਜੀ ਹਾਂ ਜੀ ਮਿਲ ਕਣਕ ਨੂੰ ਬੋਲੇ ਕਿ ਜਾਂ ਮਿਲਵਾਰੋ ਛੱਟੇ ਚੋਟੇ ਨਾ ਸਾਜੂ ਮੋਲ ਲਈ ਸੀ ਜੋ ਹਾਂ ਜੀ ਮੋਲ ਲਈ ਸੀ ਪਰ ਵਰਕ ਵਿੱਚ ਪਰਗਨਾ ਬਈ ਤੁਸੀਂ ਕੰਮ ਕਰਦੇਗਾ ਘਰ ਦਾ ਹਾਂ ਜੀ ਸਾਜੀ ਘਰ ਵਾਲੇ ਮੇਰੇ ਠੀਕ ਨਹੀਂ ਰਹਿੰਦੇ ਤੇ ਮੈਂ ਹੀ ਘਰ ਦੇ ਝਾੜੂ ਪੋਚਾ ਲਾ ਕੇ ਲੋਕਾਂ ਦਾ ਇੱਦਾਂ ਬੱਚਿਆਂ ਦਾ ਘਾੜੀ ਪਾਣੀ ਮਤਲਬ ਕਿੰਨੇ ਪੈਸੇ ਜਿਹੜੇ ਘਰਾਂ ਚ ਕੰਮ ਕਰਨ ਨਾਲ ਇੱਦਾਂ ਸਾਜੀ ਕੋਈ 1000 ਦੇ ਦੇ ਦਿੰਦਾ ਕੋਈ 700 ਦੇ ਦੇ ਦਿੰਦਾ ਕੋਈ 500 ਦੇ ਦੇ ਦਿੰਦਾ ਇਦਾਂ ਕਰਕੇ ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ ਉਹ ਵੀ 200 ਕਦੀ 100 ਕਦੀ 300 ਇਦਾਂ ਦਿੰਦੇ ਆ ਇਹਨੇ ਪੈਸਾ ਨਾਲ ਘਰ ਦੇ ਵਿੱਚ ਜਿਹੜਾ ਗੁਜ਼ਾਰਾ ਹੋ ਜਾਂਦਾ ਮਿਲਕ ਪਰਵਾਰਕ ਨਾਲ ਇਦਾਂ ਸਰਜੀ ਮਾੜਾ ਮਟਾ ਕਰਦੇ ਰਹੀਦਾ ਕੀ ਕਰਨਾ ਹਣ ਬੱਚਿਆਂ ਨੂੰ ਇੱਥੇ ਪਾਲਣਾ ਹੀ ਹੈ ਹਾਂਜੀ ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ ਅਨਰੇ ਵੀਰਾਂ ਨੇ ਕਦੀ ਮਤਲਬ ਤੁਹਾਡੀ ਲੋੜ ਵੱਧ ਜਿੱਦਾਂ ਲੋ ਪਰਵਾਰਕ ਨੂੰ ਜਿੱਦ ਮੁਰਰਾ ਪਾਲਣ ਦੀ ਕੋਈ ਨਹੀਂ ਜੇ ਵੀਰਜ ਕਰਦਾ ਲੋੜ ਪੂਰੀ ਹੈ ਇੱਥੇ ਕਹਿ ਦਿੰਦੇ ਵੋਟਾਂ ਲੈਣੇ ਆ ਜਾਂਦੇ ਵੀ ਸਾਨੂੰ ਵੋਟਾਂ ਦਿਓ ਹਾਂ ਤੁਹਾਡੇ ਕਮਰੇ ਪਾ ਕੇ ਦੇਵਾਂਗੇ ਤੁਹਾਨੂੰ ਪੈਸਾ ਤੇ ਲਾ ਦੇਵਾਂਗੇ ਇਦਾਂ ਵੋਟਾਂ ਲੈ ਕੇ ਚੱਲ ਜਾਂਦੇ ਤੇ ਕੋਈ ਨਹੀਂ ਕੁਛ ਨਹੀਂ ਜੋ ਕੋਈ ਨਹੀਂ ਜਮਨ ਬੰਨ ਕਿ ਲੱਗਦਾ ਨਹੀਂ ਪਹਿਲਾਂ ਮਹंगाई ਨੇ ਇੱਕ ਗਰੀਬ ਨੂੰ ਜਿਹੜਾ ਪਹਿਲਾਂ ਮਾਰਿਆ ਹੁੰਦਾ ਉਹ ਤੋਂ ਇਦਾਂ ਦੀ ਜਿਹੜੀ ਕੁਦਰਤੀ ਮਾਰੂਪ ਪਾ ਜਾਣੀ ਕਿ ਇਹ ਇੱਕ ਗਰੀਬਾ ਤੋਂ ਉੱਠਾ ਜਿਹੜਾ ਕਿਵੇਂ ਦੇ ਦੇ ਹਾਂਜੀ ਪੁੰਜ ਨਹੀਂ ਸਰ ਜੀ ਕੋਈ ਨਹੀਂ ਜੇ ਦਿੰਦਾ ਇਦਾਂ ਆ ਰਿਹਾ ਦੇਂਦੇ ਆ ਪਹਿ ਤੁਹਾਨੂੰ ਪੈਸਾ ਤੇ ਲਾ ਦੇ ਕੇ ਜੰਨੇ ਆ ਤੇ ਕੋਈ ਨਹੀਂ ਜੇ ਮਤਲਬ ਕੋਈ ਰਸੂਨ ਕਾਲੇ ਨਹੀਂ ਚਲੋ ਕੁਦਰਤੀ ਮਾਰ ਸਾਰਿਆਂ ਨੂੰ ਪਈ ਜਾਵੇ ਸਾਰੇ ਲੁੰਦਰੇ ਗਏ ਨੇ ਪਰ ਪੁੱਜ ਤਾਂ ਜਿਹੜੇ ਸਿਹਤ ਹੀ ਟਾਈਮ ਲਾ ਕੇ ਪਰਭਾਈ ਕਰ ਲੈਣਗੇ ਪਰ ਆਹ ਬੰਦਾ ਜਿਹੜਾ ਪਹਿਲਾਂ ਹੀ ਜਿਹੜਾ ਮਾਰਿਆ ਹੁੰਦਾ ਵਾ ਉਹ ਤੋਂ ਇਦਾਂ ਨਹੀਂ ਮਾਰ ਪੈਂਦੀ ਕਿ ਉਹਦੇ ਅੱਜ ਤੇ ਫੇਰ ਉੱ ਕਿਵੇਂ ਉੱਠ ਸਕਦਾ ਹਾਂ ਜੀ ਨਹੀਂ ਸਰ ਜੀ ਉੱਠ ਸਕਦਾ ਉਹ ਤਾਂ ਪਹਿਲੇ ਮਾਰ ਦਿੰਦਾ ਹਾਂ ਜੀ ਨਹੀਂ ਉੱਠ ਸਕਦਾ ਤੁਸੀਂ ਦਸ ਰਿਓ ਤੁਸੀਂ ਚਾਰ ਕੁ ਮਿੰਟ ਰ ਕਣ ਕੇ ਆਓ ਹੋ ਗਾੜੀ ਅਜੇ ਫਸਲ ਆਉਂਦੇ ਵਿੱਚ ਵੀ ਇੰਨਾ ਵਕਤ ਲੱਗ ਜਨਾ ਤੇ ਕਿਵੇਂ ਜਿਹੜਾ ਸਰਕਲ ਚੱਲਣਾ ਹੈ ਐਦਾਂ ਹੀ ਸਰ ਜੀ ਮਾੜਾ ਮੋਟਾ ਚਲਾਇਆ ਦਿੰਨੇ ਹੋਰ ਫਿਰ ਕੀ ਕਰਨਾ ਝੋਨੇ ਆ ਤੇ ਉਹ ਵੀ ਮਾਰੇ ਗਏ ਕਿਉਂਕਿ ਸਮਾਜ ਸੇਵੀ ਸੰਸਥਾ ਨੇ ਹੁਣ ਕੁਦਰਤੀ ਆਪਾਈ ਚਲੋ ਆਪਣਾ ਸੇਵਾ ਕਰ ਰਹੀ ਹੈ ਜੋਰ ਲਗਾ ਰਹੀ ਹੈ ਪਰ ਜਦੋਂ ਦਿਨ ਪਤਰੇ ਹੋ ਗਏ ਨੇ ਉਹਨਾਂ ਵੀ ਜਿਹੜਾ ਇਸ ਚੀਜ਼ ਤੋਂ ਨਹੀਂ ਮੁਕਛੇ ਉਹਨਾਂ ਦੇ ਕਾਰਜ ਹੋਣੇ ਨੇ ਚਲੋ ਬਹੁਤ ਵੱਡੀ ਪਤਰ ਸੇਵਾ ਹੋਣੀਆਂ ਪਰ ਕਿਤੇ ਨਾ ਕਿਤੇ ਲੱਗ ਇਹ ਕਿਹੋ ਜਿਹੀ ਕੋਸ਼ਿਸ਼ ਨਹੀਂ ਜੋ ਹੋ ਰਹੀ ਹੈ ਇਦਾਂ ਮੜਾ ਮੋਟਾ ਨੇ ਆਣਾ ਨੇ ਬੱਚਿਆਂ ਨੇ ਉਹ ਵੀ ਅਸੀਂ ਕਿਸਦੇ ਘਰ ਰਹਿੰਨੇ ਇਦਾਂ ਬਸ ਸਾਰਾ ਸਮਾਨ ਸਾਰਾ ਭੇਜ ਪੁੱਜ ਗਿਆ ਜਿਹੜਾ ਕੱਪੜਾ ਵੀ ਫਾਤੀਂ ਬਾਲਾਂ ਨੇ ਵੀ ਸਾਰਾ ਇਦਾਂ ਭੇਜ ਪੁੱਜ ਗਿਆ ਇਦਾਂ ਮੜਾ ਮੋਟਾ ਗੁਜ਼ਾਰਾ ਕਰੀਂਦਾ ਕੱਤ ਰੋਟੀ ਦਾ ਗੈਸ ਰਕੇ ਜੇ ਚੁਲ੍ਹਾ ਚੱਲਦਾ ਹਾਂਜੀ ਇਦਾਂ ਆ ਕੇ ਕੋਈ ਇਦਾਂ ਪੈਸਾ ਤੇ ਲੈ ਕੇ ਕੋਈ ਧਾਰਾ ਲੈ ਕੇ ਸਿਲੰਡਰ ਤੇ ਉਹ ਬਾਲਾਂ ਨੇ ਜੋ ਮੜ ਮੋਟਾ adda ਰੋਟੀ ਪਾਣੀ ਖਾਈ ਜਾਣੀ ਬਾਕੀ ਸੜਾ ਪਾਤੀ ਟੱਕ ਚੁੱਲੇ ਬਸੇ ਚੱਲਦਾ ਹਾਂਜੀ ਆ ਵੇਖੋ ਪਾਤੀ ਸਾਲਣ ਸਾਰਾ ਭਜ ਪੂਜ ਗਿਆ ਜ ਕੁਛ ਨਹੀਂ ਜੋ ਬਚਿਆ ਸਾਰਾ ਹਾਂਜੀ ਕਿ ਕਿੰਨੇ ਦਿਨ ਪਾਣੀ ਇਥੇ ਰਿਹਾ ਹੈ ਪਿੰਡ ਤੇ ਇਥੇ ਰਿਹਾ ਜੋ ਬਾਬਾ 10 15 ਦਿਨ ਰਿਹਾ ਹੈ ਜੀ ਬਿਲਕੁਲ ਕਾਫੀ ਹਾਈਟ ਦੇ ਵਿੱਚ ਪਾਣੀ ਹੋਏਗਾ ਹਾਂਜੀ ਸਰ ਜੀ ਇਹ ਨਾ ਨਾ ਪਾਣੀ ਹਾਂਜੀ ਬਹੁਤ ਬਾਰਸ਼ ਵੀ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਚੱਲਦੀ ਸੀ ਜੇ ਤੁਸੀਂ ਮਤਲਬ ਉਹਨਾਂ ਦੇ ਜਿਹੜੇ ਦਸ ਦੇ ਕੈਦ ਦੇ ਘਰ ਗਏ ਪਰ ਉਹ ਕੋਠੇ ਤੇ ਉਹਨਾਂ ਦੇ ਘਰ ਵੀ ਚੱਲਦੇ ਆ ਰਹੇ ਆ ਹਾਂ ਹਾਂਜੀ ਸਾਡੀ ਇਦਾਂ ਇੰਨਾ ਕੁ ਦਿਹਾ ਜਦ 10 15 ਦਿਨ ਬਾਰਸ਼ ਵੀ ਰਹੀ ਜੇ ਉਹਨਾਂ ਲਗਾਤਾਰ ਚਲੋ ਕਿਸ ਸਮਾਜ ਸੇਵੀ ਸੰਸਥਾ ਨੇ ਲੋਕਾਂ ਨੂੰ ਜਿਨ੍ਹਾਂ ਨੇ ਅਪਰਾਧ ਦਿੱਤੀ ਜਾਂ ਕੋਈ ਗੁਦਾਤੀ ਆਪਸ ਵਿੱਚ ਕਿ ਲੱਗਦਾ ਹੁਣ ਆਪਣੇ ਘਰ ਨੂੰ ਜਿਹੜਾ ਤੁਸੀਂ ਪਰਪਾਈ ਕਰ ਪਾਓਗੇ ਹਾਂਜੀ ਨਹੀਂ ਸਰ ਜੀ ਹੁਣ ਏਦਾਂ ਇੱਕ ਹੁਣ ਲੋਕਾਂ ਦਾ ਨਾਂ ਕਿ ਕੰਮ ਕਰਦਾ ਲੋਕਾਂ ਨੂੰ ਡਾਉਣਾ ਹੈ ਏਦਾਂ ਮੜਾ ਮਟਾ ਸਰਗਰ ਵਿੱਚ ਡਾਉਣਾ ਕਿੁੱਝ ਚੁੱਕਿਆ ਕਿਨੇ ਕੋਈ ਹਜ਼ਾਰ ਦੇਤਾ 2000 ਦੇਤਾ ਪਰ ਜਿੰਤਾ ਕਾਫੀ ਰਕਮਾਂ ਦੇ ਕੋਈ ਨਹੀਂ ਜੋ ਪੂਰਾ ਦਿੰਦਾ ਕੋਈ ਲੱਖਾਂ ਦੇ ਤੁਹਾਨੂੰ ਵੀ 1000 ਦਿੰਦਾ ਕੋਈ 500 ਦਿੰਦਾ ਕੋਈ 200 ਕੋਈ 300 ਦਿੰਦਾ ਤਮੜਾ ਮੋਟਾ ਬਜਾਰਾ ਹੁੰਦਾ ਹੁਣ ਜਿਹੜੀ ਐਨਆਰਆਈ ਵੀਰ ਨੇ ਜਿ ਸਮਾਜ ਸੇਵੀ ਸੰਸਥਾ ਨੇ ਜਿਹ ਦੁਨੀਆ ਮਦਦਗਾਰ ਸਾਥ ਤੋਂ ਪਹਿਲਾਂ ਮਉਂਦੀਆਂ ਨੇ ਪਰ ਹੁਣ ਇੰਨੀ ਦੀ ਕੁਦਰਤੀ ਆਫਤ ਆ ਗਈ ਆ ਇਹਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਮਦਦਗਾਰ ਸਾਥ ਹੋਣਗੀਆਂ ਕਿਹੜਾ ਪਿੰਡ ਪੈਂਦਾ ਤੇ ਕਿਹੜਾ ਜ਼ਿਲ੍ਹਾ ਪੈਂਦਾ ਜੇ ਕਿਹਨੇ ਇਹ ਤੁਹਾਡੀ ਸੇਵਾ ਕਰਨੀ ਹੋਵੇ ਸਰਜੀ ਕੋਈ ਨਹੀਂ ਜੇ ਸੇਵਾ ਕਰਦਾ ਕਿਹੜਾ ਜਿਹੜਾ ਜਿਹੜਾ ਕਿਹੜਾ ਪੈਂਦਾ ਪਿੰਡ ਕਿਹੜਾ ਕਰਦਾ ਕਰਦਾ ਕੋਈ ਦੱਸੋ ਪਿੰਡ ਕਿਹੜਾ ਹੈ ਅਰੇ ਠੀਕ ਆਤਲਾਂ ਜਿਹੜਾ ਤੋਂ ਹਾਂਜੀ ਕੀ ਕੀ ਲੱਗਦਾ ਹੁਣ ਤੁਹਾਨੂੰ ਇਹ ਦਿਲ ਦੇ ਵਿੱਚ ਭਾਵਨਾ ਕੋ ਮਨ ਮੇਰ ਹੈਗੀ ਕੋਈ ਸਮੱਸਿਆ ਵੀ ਸਣੀ ਤਾਂ ਜਾਣ ਦੀ ਮਿਲ ਕਰੂਗਾ ਮਦਦ ਕਰੇਗਾ ਹਾਂਜੀ ਹੈ ਸਭ ਜੀ ਮਨ ਮੇਰ ਮਿਲੋ ਹੈਗੀ ਹਾਂਜੀ ਹਾਂਜੀ ਸੋ ਇਹ ਸਨ ਪਿੰਡ ਰਚੀਕਾ ਤਲਾ ਜ਼ਿਲ੍ਹਾ ਫਤਿਹਸਾਹਬ ਕੋਲ ਖੱਡੇ ਦਾ ਬਾਬਾ ਨਾਨਕ ਦੇ ਵਿੱਚ ਇੱਕ ਹਰ ਪ੍ਰਭਾਵਿਤ ਗਰੀਬ ਪਰਿਵਾਰ ਜਿਹੜਾ ਪਹਿਲਾਂ ਹੀ ਗਰੀਬੀ ਦੀ ਮਾਰ ਦੇ ਵਿੱਚ ਕਾਫੀ ਆ ਚੁੱਕੇ ਸਨ ਇੱਕ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰਾਂ ਤੋਂ ਮਦਦ ਦੀ ਘਾਰ ਕਰ ਰਹੇ ਬੰਦ ਲੱਗੇ ਨੇ ਸੋ ਘਰਾਂ ਦੇ ਵਿੱਚ ਕੰਮ ਕਰਦੇ ਨੇ ਮੇਰੀ ਮਾਂ ਚੱਲਦਾ ਉਹ ਫੋਟੋ ਜਿਹੜੀ ਕੁਦਰਤ ਨਾਲ ਪਈ ਹੈ ਐਡਾ ਬੰਦਾ ਖਰਚਾ ਜਿਹੜਾ ਕਰਨ ਨੂੰ ਭੁਪਾਈ ਕਰਨ ਵਿੱਚ ਬੜਾ ਔਖਾ ਵਾ ਸੋ ਇਹਨਾਂ ਦੀ ਵੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰਨ ਦੇ ਵਿੱਚ ਸਮਾਜਿਕ ਸਹਿਯੋਗ ਨੂੰ ਜ਼ਰੂਰ ਆ ਕੇ ਆਉਣਾ ਚਾਹੀਦਾ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾਪ